ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਆਪਾਂ ਘਲਾੜੇ ਤੇ ਬੈਠੇ, ਸ਼ਾਮ ਨੂੰ ਮਹਿਫਲ ਜੁੜੀ ਸੀ ਖਾਲਸਿਆਂ ਦੀ ਤੇ ਗੱਲਾਂ ਕਰਨ ਲੱਗ ਗਏ ਕੁਦਰਤੀ ਖੇਤੀ ਦੀਆਂ ਜਾਂ ਹੋਰ ਆਸੇ-ਪਾਸੇ ਦੀਆਂ। ਤੇ ਆਹ ਬਾਈ ਨੂੰ ਤੁਸੀਂ ਜਾਣਦੇ ਹੋ, ਬਾਈ ਗੁਰਪ੍ਰੀਤ ਦਾਬੜੀ ਖਾਨਾ, ਜਿਹੜੇ ਕੁਦਰਤੀ ਖੇਤੀ ਦੇ ਨਾਲ ਜੁੜੇ ਹੋਏ ਨੇ। ਇਹ ਬਾਈ ਨੇ। ਬਾਈ, ਆਪਣਾ ਸ਼ੁਭ ਨਾਮ ਕੀ ਹੈ?
ਦੀਪਿੰਦਰ। ਦੀਪਿੰਦਰ ਸਿੰਘ।
ਦੀਪਿੰਦਰ ਸਿੰਘ। ਪਿੰਡ?
ਪੂਲੀ।
ਪੂਲੀ। ਤੇ ਇਹ ਆਪਣੇ ਬਾਬਾ ਜੀ ਦਾ ਤੁਸੀਂ ਜਾਣਦੇ ਹੋ, ਹਨਾ? ਤੇ ਬਾਈ, ਆਪਣਾ ਕੀ ਨਾਮ ਹੈ?
ਮੇਰਾ ਨਾਮ ਰਾਜਵਿੰਦਰ ਜੀ।
ਤੇਰਾ ਪਿੰਡ?
ਮੇਰਾ ਪਿੰਡ ਸਿਉੜਾ ਜੀ।
ਸਿਉੜਾ?
ਹਾਂਜੀ।
ਠੀਕ ਹੈ।
ਲੁਧਿਆਣਾ ਜ਼ਿਲ੍ਹਾ।
ਤੇ ਇੱਥੇ ਗੱਲਾਂ ਕਰਨ ਲੱਗ ਗਏ ਕੁਦਰਤੀ ਖੇਤੀ ਦੀਆਂ, ਐ ਹੋਰ ਗੱਲ ਕਿੱਥੇ ਪਹੁੰਚੀ? ਗੱਲ ਪਹੁੰਚੀ ਜਾ ਕੇ ਕਨੇਡਾ। ਆਹ ਬਾਈ ਜਿਹੜਾ ਸਾਹਮਣੇ ਬੈਠਾ, ਜਿਹਨੇ ਆਪਣਾ ਨਾਮ ਦੀਪਿੰਦਰ ਦੱਸਿਆ, ਬਾਈ ਕਹਿੰਦਾ ਲੋਕ ਹੁਣ ਜਾਂਦੇ ਨੇ, ਮੈਂ ਕਨੇਡਾ ਤੋਂ ਛੱਡ ਕੇ ਆਇਆ। ਤੇ ਮੈਂ ਕਿਹਾ ਬਾਈ ਯਾਰ ਲੱਗਦਾ ਤਾਂ ਹੈ ਨਹੀਂ, ਹਨਾ? ਪਰ ਬਾਬਾ ਕਹਿੰਦਾ ਜਿਹੜੇ ਹਿਸਾਬ ਨਾਲ ਕੁੜਤਾ ਪਜਾਮਾ ਪਾਇਆ ਵੀ ਐਂ ਲੱਗਦਾ ਵੀ ਕਈ ਸਾਲ ਹੋ ਗਏ ਮੁੜ ਕੇ ਆਏ ਨੂੰ। ਆਪਾਂ ਗੱਲ ਉੱਥੋਂ ਲੈ ਕੇ ਕੁਦਰਤੀ ਖੇਤੀ ਦਾ ਕਰਾਂਗੇ। ਬਾਈ ਜੀ, ਕਿਹੜੇ ਸਾਲ 'ਚ ਤੁਸੀਂ ਗਏ ਸੀ ਕਨੇਡਾ?
13 ਚ ਗਏ ਸੀਗੇ ਜੀ।
2013 ਚ ਸਟੱਡੀ ਬੇਸ ਤੇ?
ਪੜ੍ਹਨ ਹੀ ਗਏ ਸੀਗੇ, ਹਾਇਰ ਸਟੱਡੀ ਲਈ ਗਏ ਸੀ, ਮਾਸਟਰਸ ਕਰਨ ਗਿਆ ਸੀ, ਯੂਨੀਵਰਸਿਟੀ 'ਚ ਕੀਤੀ ਸੀ ਕੈਨੇਡਾ 'ਚ ਹੀ।
ਅੱਛਾ, ਫਿਰ ਕੀ ਕੀ ਉੱਥੇ ਕੰਮ ਕਰਦੇ ਰਹੇ?
ਕੰਮ ਤਾਂ ਜਦੋਂ ਨਵੇਂ ਬੰਦਾ ਜਾਂਦਾ ਉਦੋਂ ਕੀ ਕਰਦਾ ਉੱਥੇ, ਸਾਰੇ ਲੇਬਰ ਹੀ ਕਰਦੇ ਆ, ਕਿਉਂਕਿ ਕੋਈ ਕੁਛ ਮਰਜ਼ੀ ਕਹੀ ਜਾਵੇ, ਪੜ੍ਹਨ ਵਾਲਾ ਸਾਰੀ ਲੇਬਰ ਕਰਦੇ ਆ।
ਜੀ? ਕੋਈ ਕੁਛ ਨਹੀਂ ਕਹੀ ਜਾਵੇ। ਠੀਕ ਹੈ,
ਜਦੋਂ ਪੜ੍ਹਨ ਜਾਂਦੇ ਆ ਸਾਰੇ, ਉਦੋਂ ਸਾਰੀ ਲੇਬਰ ਹੀ ਕਰਨੀ ਪੈਂਦੀ ਹੈ।
ਠੀਕ ਹੈ,
ਕੋਈ ਸਟੱਡੀ ਦੇ ਨਾਲ ਨਾਲ ਪਾਰਟ ਟਾਈਮ ਕੰਮ ਹੋ ਜਾਂਦਾ ਹੈਗਾ, ਉਹਦੇ ਨਾਲ ਖਰਚੇ ਖੁਰਚੇ ਨਿਕਲੀ ਜਾਂਦੇ ਆ ਚੱਲ ਸਟਾਰਟਿੰਗ ਵਾਲੇ ਸਾਲਾਂ ਦੇ ਵਿੱਚ, ਤੇ ਉਹਦੇ ਵਿੱਚ ਵਿੱਚ ਮਤਲਬ ਲੇਬਰ ਦੇ ਨਾਲ ਉਹ ਕੰਮ ਚੱਲੀ ਜਾਂਦਾ।
ਠੀਕ ਹੈ।
ਬਸ ਮੇਰੀ ਮਤਲਬ ਕਿਸਮਤ ਇਹ ਚੰਗੀ ਸੀਗੀ ਵੀ ਫਰੈਂਚ ਕਰਨ ਕਰਕੇ ਪਹਿਲਾਂ ਮੈਂ ਪੜ੍ਹੀ ਵੀ ਹੋਈ ਆ, ਉਹਦੇ ਕਰਕੇ ਮੇਰੀ PR ਸੌਖੀ ਹੋ ਗਈ ਸੀ।
ਜੇ PR ਹੋ ਕੇ ਵੀ ਇੱਧਰ ਆ ਕੇ, ਲੋਕ ਤਾਂ PR ਹੋ ਕੇ ਉੱਥੇ ਘਰ ਲੈਂਦੇ ਨੇ, ਹੋਰ ਆਪਦੀਆਂ ਗੱਲਾਂ ਬਾਤਾਂ ਕਰਦੇ ਨੇ ਇੱਧਰਲੇ ਤੇ, ਹਨਾ, ਕਹਿੰਦੇ ਨੇ ਭਾਈ ਘਰ ਵੀ ਲੈ ਲੈ, PR ਵੀ ਹੋ ਗਏ, ਬਹੁਤ ਵੱਡੀ ਗਿਣੀ ਜਾਂਦੀ ਹੈ। ਤੁਸੀਂ PR ਛੱਡ ਕੇ ਪਿੰਡ ਆ ਗਏ ਪੂਲੀ, ਕਾਰਨ ਕੀ?
ਦੇਖੋ, ਇਹ ਉੱਥੇ ਇਕੱਲਾ ਜਦੋਂ ਕਿਸੇ ਬੰਦੇ ਤੋਂ ਪੁੱਛਿਆ ਜਾਂਦਾ ਵੀ ਸਭ ਤੋਂ ਪਹਿਲਾਂ ਟਾਰਗੇਟ ਪੰਜਾਬੀਆਂ ਦਾ ਇਹੀ ਹੁੰਦਾ ਵੀ ਘਰ ਲੈ ਲਿਆ।
ਹੂੰ
ਹਰੇਕ ਬੰਦਾ ਇਹੀ ਕੁਐਸਚਨ ਪੁੱਛਦਾ ਪਹਿਲਾਂ ਵੀ ਘਰ ਲੈਣ ਬਾਰੇ, ਵੀ ਘਰ ਲੈ ਲਿਆ, ਆਹ ਲੈ ਲਿਆ।
ਹੂੰ ਹੂੰ
ਮੈਂ ਇਸ ਚੀਜ਼ ਤੋਂ ਥੋੜ੍ਹਾ ਜਿਹਾ ਵੱਡੀ ਚੀਜ਼ ਨਹੀਂ ਮੰਨਦਾ ਇਹਨਾਂ ਨੂੰ।
ਹੂੰ
ਇਹ ਚੱਕਰ ਵੀ ਹੁੰਦਾ ਹੈਗਾ, ਜਿਹੜਾ ਬੰਦਾ ਫਸ ਜਾਂਦਾ ਉਹਦੇ ਵਿੱਚ, ਉਹ ਬਸ ਉਹਦੇ ਵਿੱਚ ਹੀ ਉਲਝ ਕੇ ਰਹਿ ਜਾਂਦਾ ਸਾਰੀ ਉਮਰ।
ਹੂੰ ਹੂੰ ਠੀਕ ਹੈ।
ਉਹ ਘਰ ਕਿਹੜਾ ਤੁਹਾਡਾ ਹੁੰਦਾ ਹੈਗਾ ਫਰੈਂਡ ਤੇ ਕਿਸ਼ਤਾਂ ਹੀ ਹੁੰਦੀਆਂ ਸਾਰੀ ਉਮਰ ਦੀ, ਉਹਦੀ ਜਿੰਨੀਆਂ ਮਰਜ਼ੀ ਭਰੀ ਆ। ਪਹਿਲਾਂ 30 ਸਾਲ ਹੁੰਦੀ ਸੀ ਕਿਸ਼ਤ ਉਹਦੀ, ਹੁਣ ਉਹ ਪੰਜਾਬੀ ਖਰਚੇ ਵੱਧ ਗਏ, ਕਹਿੰਦੇ 30 ਤੋਂ 40 45 ਕਰ ਦਿੰਦੇ ਹੈਗੇ, 40 45 ਸਾਲ ਕਰ ਦਿੰਦੇ ਆ, ਕਿਸ਼ਤ ਉਨੀ ਰਹਿ ਜੂਗੀ, ਵੀ ਥੋੜ੍ਹੀ ਥੋੜ੍ਹੀ ਹੋਰ ਉਮਰ ਹੋਰ ਥੋੜ੍ਹੇ ਸਾਲਾਂ 'ਚ ਉਲਝਾ ਕੇ ਰੱਖ ਦਿੰਦੇ ਆ ਤੁਹਾਨੂੰ।
ਹੂੰ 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 ਹੂੰ
ਉਹ ਬਸ ਇਹੀ ਚੱਕਰਾਂ 'ਚ ਉਲਝਿਆ ਰਹਿ ਜਾਂਦਾ ਗੱਡੀਆਂ 'ਚ, ਘਰਾਂ 'ਚ। ਪਰ ਐਂਡ 'ਤੇ ਕੋਈ ਵੀ ਚੀਜ਼ ਤੁਹਾਡੀ ਨਹੀਂ ਹੁੰਦੀ, ਕਿਸ਼ਤਾਂ ਵਾਲਾ ਸਿਸਟਮ ਹੀ ਹੈਗਾ, ਭਰੀ ਜਾਓ ਬਸ, ਲੱਗੇ ਰਹੋ ਉਹਨਾਂ ਦੀ ਨੌਕਰ ਬਣ ਕੇ ਸਰਕਾਰ ਦੇ।
ਹੂੰ ਹੂੰ ਹੂੰ। ਨਹੀਂ, ਫੇਰ ਤੁਹਾਡੇ ਕਦੋਂ ਕਿ ਇਹ ਗੱਲਾਂ ਸਮਝ 'ਚ ਆ ਗਈਆਂ, ਦਿਮਾਗ 'ਚ ਆ ਗਈਆਂ ਸੀ ਵੀ ਆਪਾਂ ਮੁੜਨਾ ਵਾ, ਵੀ ਜਾਂ ਇੱਥੇ ਆਪਣਾ ਨਹੀਂ ਪੂਰਾ ਪੈਂਦਾ, ਕੀ ਗੱਲ, ਕੀ ਕਾਰਨ ਸੀ?
ਪੂਰਾ ਪੈਣ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਇਹ ਪੂਰਾ ਪੂਰਾ ਤਾਂ ਮਤਲਬ ਆਪਣਾ ਪੂਰਾ ਕੰਮ ਸਾਰਾ ਸੈੱਟ ਸੀ।
ਹਾਂ, ਅਸੀਂ ਕੰਮ ਕਾਰ ਸੈੱਟ ਸੀ, ਸਾਰੇ ਵਧੀਆ ਕਮਾਈ ਕਰ ਰਹੇ ਸੀ।
ਇਹੋ ਜਿਹੀ ਕੋਈ ਗੱਲ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਮੈਂ ਤਾਂ ਜੇ ਮੰਨ ਲਓ, ਮੰਨ ਕੇ ਚੱਲੋ ਵੀ ਹਫ਼ਤੇ ਦੇ ਵਿੱਚ 3-4 ਦਿਨ ਕੰਮ ਵੀ ਕਰਾਂ ਤਾਂ ਵੀ ਜਿਹੜੀ ਅੱਜ ਕੱਲ੍ਹ ਗੱਡੀ ਚੱਲਦੀ ਹੈ ਨਾ ਲੋਕਾਂ ਦੀ, ਉਦੋਂ ਵਧੀਆ ਗੱਡੀ ਚੱਲਦੀ ਸੀ ਆਪਣੀ, ਇਹੋ ਜਿਹੀ ਗੱਲ ਨਹੀਂ ਸੀ। ਪਰ ਗੱਲ ਇਹ ਸੀ ਵੀ ਜਦੋਂ ਤੁਸੀਂ ਉੱਥੇ ਰਹਿੰਦੇ ਹੋ ਵੀ ਤੁਹਾਡੇ ਬੱਚੇ ਹੀ ਤੁਹਾਡੇ ਕੰਟਰੋਲ 'ਚ ਨਹੀਂ ਰਹਿਣੇ ਆਉਣ ਵਾਲੇ ਟਾਈਮ ਦੇ ਵਿੱਚ। ਠੀਕ ਹੈ, ਫੂਡ ਦਾ ਸਿਸਟਮ ਐਸਾ ਹੈ, ਜਦੋਂ ਉਹਦੇ ਬਾਰੇ ਤੁਸੀਂ ਜਾਣਿਆ ਵੀ ਕਿਵੇਂ ਤੁਸੀਂ ਕਿਸਾਨਾਂ ਨਾਲ ਮਿਲਿਆ ਮੈਂ, ਉਹਨਾਂ ਨੂੰ ਪਤਾ ਲੱਗਿਆ ਵੀ ਕਿਵੇਂ ਖੇਤੀ ਬਰਬਾਦ ਹੋ ਰਹੀ ਹੈ, ਇਹਨਾਂ ਕੰਟਰੀਜ਼ ਦੀ ਖੇਤੀ ਕਿਉਂ ਬਰਬਾਦ ਹੋਈ, ਉਸ ਤਰ੍ਹਾਂ ਪੰਜਾਬ ਦੀ ਖੇਤੀ ਕਿਵੇਂ ਬਰਬਾਦ ਹੋ ਰਹੀ ਹੈ, ਉਹਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਫੂਡ ਕਿੱਧਰ ਨੂੰ ਜਾ ਰਿਹਾ ਹੈ, GMO seed ਵਗੈਰਾ ਸਭ ਕੁਝ ਕਿੱਧਰ ਨੂੰ ਕਹਾਣੀ ਜਾ ਰਹੀ ਹੈ, ਕਿਵੇਂ ਜੈਨੇਟਿਕਲੀ ਮੋਡੀਫਾਈਡ ਫੂਡ ਲੋਕਾਂ ਨੂੰ ਖਵਾਇਆ ਜਾ ਰਿਹਾ ਹੈ। ਹਰੇਕ ਚੀਜ਼, ਇੱਕ ਪ੍ਰੋਡਕਟ ਲੈ ਲਓ, ਪਿਆਜ਼, ਆਲੂ, ਸਾਰਿਆਂ ਦਾ ਇੱਕੋ ਇੱਕ ਸਾਈਜ਼, ਚਮਕ ਧਮਕ ਉਹਨਾਂ ਦੀ ਬਰਾਬਰ ਦੇ ਸਾਈਜ਼, ਇਹ ਕਿਵੇਂ ਪੋਸੀਬਲ ਹੈ? ਕੁਛ ਨਾ ਕੁਛ ਛੇੜਖਾਨੀ ਤਾਂ ਹੋ ਰਹੀ ਹੈ ਇਹਦੇ ਵਿੱਚ।
ਹੋ ਰਹੀ ਆ।
ਉਹ ਚੀਜ਼ ਨੂੰ ਜਦੋਂ ਸਮਝਿਆ ਤਾਂ ਫੂਡ ਦੇ ਰਿਗਾਰਡਿੰਗ ਪਤਾ ਲੱਗਿਆ ਵੀ ਹੁਣ ਜਦੋਂ ਇੰਨਾ ਕੁਝ ਪਤਾ ਹੈਗਾ ਵੀ ਇਹਦੇ ਲਈ ਚੁੱਪ ਕਰਕੇ ਤਾਂ ਨਹੀਂ ਬੈਠ ਸਕਦੇ ਅਸੀਂ। ਉਹਨਾਂ ਬੰਦਿਆਂ 'ਚੋਂ ਤਾਂ ਹੈ ਨਹੀਂ ਖਾਲਸੇ ਫਿਰ ਵੀ ਸਾਰਾ ਕੁਝ ਪਤਾ ਹੋਵੇ ਆਪਾਂ ਨੂੰ ਵੀ ਆਹ ਚੀਜ਼ ਬਰਬਾਦ ਹੋ ਰਹੀ ਹੈ।
ਖਾਲਸੇ ਤੁਸੀਂ ਪਹਿਲਾਂ ਤੋਂ ਬਣੇ ਹੋਏ ਸੀ ਜਾਂ ਉੱਥੋਂ ਆ ਕੇ ਬਣੇ ਜਾਂ ਉੱਥੇ ਬਣੇ?
ਦੇਖੋ, ਪਹਿਲਾਂ ਇਸ ਲਾਈਨ 'ਚ ਖਾਲਸੇ ਵਾਲੇ ਪਾਸੇ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਇੰਜੀਨੀਅਰਿੰਗ ਲਾਈਨ ਦੇ ਵਿੱਚ ਸੀਗਾ ਮੈਂ। ਜਦੋਂ ਪੜ੍ਹਾਈ ਦੇ ਵਿੱਚ ਪਏ ਹੁੰਦੇ ਆ ਨਾ, ਐਵੇਂ ਬੱਚਿਆਂ ਨੂੰ ਅੱਜ ਕੱਲ੍ਹ ਪੜ੍ਹਾਈ ਦੇ ਮਗਰ ਪਾਈ ਜਾਂਦੇ ਆ, ਪਾਈ ਜਾਂਦੇ ਆ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਫਿਰ ਉਹ ਇਕੱਲਾ ਪੜ੍ਹਾਈ ਜੋਗੇ ਹੀ ਰਹਿ ਜਾਂਦਾ। ਫਿਰ ਸਿੱਖੀ ਵਾਲੇ ਪਾਸੇ ਨੂੰ ਤੁਰਨ ਵਾਲਾ ਉਹ ਕੰਮ ਤਾਂ ਪਾਸੇ ਹੋ ਜਾਂਦਾ ਹੈਗਾ। ਉਸ ਇੰਜੀਨੀਅਰਿੰਗ ਲਾਈਨ ਦੇ ਪਾਸੇ ਹਿਸਟਰੀ ਵਾਲਾ, ਹਿਸਟਰੀ ਨਾਲ ਕੋਈ ਲਿੰਕ ਨਹੀਂ ਸੀਗਾ ਸਿੱਖ ਹਿਸਟਰੀ ਨਾਲ। ਫਿਰ ਜਦੋਂ ਇਹ ਹਿਸਟਰੀ ਬਾਰੇ ਪੜ੍ਹਨਾ ਸ਼ੁਰੂ ਕੀਤਾ, ਉਧਰੋਂ ਥੋੜ੍ਹੀ ਜਿਹੀ ਵੇਹਲ ਮਿਲੀ, ਥੋੜ੍ਹਾ ਜਿਹਾ ਉਸ ਪਾਸੇ ਨੂੰ ਚੱਲੇ, ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਆਪਣੀ ਪਛਾਣ ਕੀ ਹੈ, ਆਪਾਂ ਕੌਣ ਹੈ, ਕੀ ਹੈ ਆਪਣੀ ਪਛਾਣ।
ਨਹੀਂ, ਉੱਥੋਂ ਦੇ ਮੂਲ ਨਿਵਾਸੀ ਬਾਈ, ਜਿਵੇਂ ਸੌਰੀ ਮੈਂ ਤੁਹਾਡੀ ਗੱਲ ਕੱਟਦਾ, ਉੱਥੇ ਜਿਵੇਂ ਆਪਾਂ ਸੁਣਦੇ ਆ ਜਾਂ ਪੜ੍ਹਦੇ ਆ, ਉੱਥੋਂ ਦੇ ਜਿਹੜੇ ਮੂਲ ਨਿਵਾਸੀ ਵੀ ਉਹ ਦੱਬੇ ਹੋਏ ਆ, ਉਹਨਾਂ ਨੂੰ ਬਸ ਵੀ ਲਾਲਚ ਚ ਲਾਇਆ ਹੋਇਆ, ਇਹ ਗੱਲ ਸੱਚੀ ਹੈ?
ਬਿਲਕੁਲ ਸੱਚ ਹੈ। ਇਹ ਇਕੱਲਾ ਉੱਥੋਂ ਦਾ ਵਰਤਾਰਾ ਨਹੀਂ ਹੈ, ਸਾਰੀ ਦੁਨੀਆ 'ਚ ਇਹੀ ਚੱਲ ਰਿਹਾ।
ਅੱਛਾ।
ਜਿੰਨਾ ਦੀ ਧਰਤੀ ਹੈ, ਉਹਨਾਂ ਤੋਂ ਉਸ ਧਰਤੀ ਦੇ ਹੱਕ ਵਾਪਸ ਲੈਣੇ ਆ। ਉੱਥੇ ਇਮੀਗ੍ਰੇਸ਼ਨ ਕੀਤੀ ਗਈ ਉਹਨਾਂ ਕੰਟਰੀਜ਼ ਦੇ ਵਿੱਚ, ਬਾਹਰੋਂ ਲਿਆ ਕੇ ਲੋਕ ਆਏ ਉੱਥੇ, ਉੱਥੋਂ ਦੇ ਮੂਲ ਨਿਵਾਸੀ ਸੀਗੇ, ਉਹ ਹੁਣ ਜੰਗਲਾਂ ਦੇ ਵਿੱਚ ਰਹਿੰਦੇ ਆ ਮੋਸਟਲੀ, ਬਾਹਰਲੇ ਏਰੀਆ ਦੇ ਵਿੱਚ, ਜਾਂ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਨੂੰ ਨਸ਼ੇ ਤੇ ਲਾਇਆ ਹੋਇਆ ਵੀ ਉਹ ਆਪਦੇ ਹੱਕ ਨਾ ਮੰਗ ਸਕਣ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ, ਉਹ ਨਸ਼ੇ ਤੇ ਲੱਗੇ ਹੋਏ ਆ। ਜਿਹੜੇ ਬਾਹਰਲੇ ਰਹਿੰਦੇ ਆ ਲੋਕ ਜੰਗਲਾਂ 'ਚ, ਉਹ ਸਰਕਾਰ ਦੀ ਡਿਪੈਂਡੈਂਸੀ ਤੋਂ ਬਾਹਰ ਹੈ, ਉਹ ਆਪਣਾ ਫੂਡ ਉਗਾਉਂਦੇ ਆ, ਖਾਂਦੇ ਆ ਜਾਂ ਸ਼ਿਕਾਰ ਕਰਦੇ ਆ। ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਤੋੜ ਕੇ ਸ਼ਹਿਰੀ ਸਿਸਟਮ ਦੇ ਅੰਡਰ ਲੈ ਕੇ ਆਉਣਾ ਹੈ, ਵੀ ਉਹ ਚੱਕਰ ਦੇ ਵਿੱਚ ਉਹਨਾਂ ਨੂੰ ਫਸਾਉਣਾ ਹੈ, ਵੀ ਉਹ ਕਿਸ਼ਤਾਂ ਵਾਲਾ ਚੱਕਰ ਜਿਹੜਾ ਕਹਿੰਦੇ ਆ ਨਾ, ਕੰਟਰੋਲ ਚੱਕਰ, ਕੰਟਰੋਲਡ ਚੱਕਰ, ਵੀ ਕੰਟਰੋਲ ਤੋਂ ਬਾਹਰ ਹੈ। ਤੇ ਉੱਥੇ ਬੈਠ ਕੇ ਜਦੋਂ ਸੋਚਦੇ ਆ ਵੀ ਆਪਣੇ ਪਿੰਡ ਤਾਂ ਪਹਿਲਾਂ ਹੀ ਕੰਟਰੋਲ ਤੋਂ ਬਾਹਰ ਸੀਗੇ ਇਸ ਚੱਕਰ ਦੇ, ਆਪਾਂ ਤਾਂ ਆਪਦਾ ਉਗਾਉਂਦੇ ਸੀ, ਆਪਦਾ ਖਾਂਦੇ ਸੀ, ਸਾਰਾ ਕੁਝ ਕਰਦੇ ਸੀ, ਆਪਣੀ ਖੇਤੀ ਸੀ, ਸਾਰਾ ਆਪਣੇ ਬਜ਼ੁਰਗਾਂ ਦਾ ਸਿਸਟਮ ਸੀਗਾ।
ਉਹ ਸਾਰਾ ਜਦੋਂ ਪਤਾ ਲੱਗਿਆ ਉਸ ਚੀਜ਼ ਬਾਰੇ, ਫੇਰ ਉਦੋਂ ਪਤਾ ਲੱਗਦਾ ਨਾ ਵੀ ਕਿੱਥੇ ਖੜ੍ਹੀ ਹੈ ਕਹਾਣੀ ਤੇ ਤੁਹਾਨੂੰ ਕੀ ਕਰਨ ਦੀ ਲੋੜ ਹੈ, ਕਿੱਥੇ ਤੁਹਾਨੂੰ ਕੰਮ ਕਰਨ ਦੀ ਲੋੜ ਹੈ।
ਨਹੀਂ, ਤੁਹਾਡੇ ਰਿਸ਼ਤੇਦਾਰ ਜਾਂ ਤੁਹਾਡੇ ਆਸੇ-ਪਾਸੇ ਵਾਲੇ, ਆਪਾਂ ਜ਼ਿਆਦਾਤਰ ਲੋਕ ਇਹ ਹੁੰਦਾ ਸਭ ਤੋਂ ਵੱਡਾ ਰੋਗ, ਕੀ ਕਹਿਣਗੇ ਲੋਕ, ਵੀ ਯਾਰ ਲੋਕ ਜਾਂਦੇ ਆ, ਉਹਨਾਂ ਸਮਿਆਂ 'ਚ ਤੁਸੀਂ ਪੀਆਰ ਛੱਡ ਕੇ ਆਈ ਜਾਂਦੇ ਹੋ, ਤੁਹਾਨੂੰ ਰਿਸ਼ਤੇਦਾਰਾਂ ਨੇ ਜਾਂ ਹੋਰ ਆਏ ਜਾਂ ਤੁਹਾਨੂੰ ਵੀ ਲੱਗਿਆ ਹੋਊ ਵੀ ਕਿਤੇ ਕਹਿਣ ਨਾ ਜਾਂ ਕਹਿ ਸਾਹਮਣਾ ਕਰਨਾ ਪਿਆ ਇਹ ਗੱਲ ਦਾ?
ਇਹ ਗੱਲ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ ਹੁੰਦਾ ਥੋੜ੍ਹਾ ਬਹੁਤ ਤਾਂ ਚਲੋ ਮੰਨ ਲਓ।
ਫਿਰ ਕੀ ਉੱਥੋਂ ਸੋਚ ਕੇ ਚੱਲੇ ਸੀ ਮੈਂ ਜਾ ਕੇ ਕੀ ਕਰੂੰਗਾ ਕੰਮ ਇੰਡੀਆ?
ਪਹਿਲਾਂ ਇਸ ਚੀਜ਼ ਬਾਰੇ ਪਤਾ ਸੀ ਬੱਚਿਆਂ ਦਾ ਫਿਊਚਰ ਇੱਥੇ ਖਰਾਬ ਹੈ, ਵੀ ਉਹ ਵਧੀਆ ਫੂਡ ਆਪਾਂ ਉਹਨਾਂ ਨੂੰ ਖਵਾ ਨਹੀਂ ਸਕਦੇ।
ਹੂੰ ਹੂੰ ਹੂੰ
ਉੱਥੇ LGBTQ ਵਾਲਾ ਕੰਸੈਪਟ ਵੀ ਚੱਲਦਾ ਹੈ ਬਹੁਤ ਵੱਡੀ ਪੱਧਰ 'ਤੇ, ਅੱਜ ਵੀ ਚੱਲੀ ਜਾਂਦਾ ਹੈ।
ਹੂੰ ਹੂੰ
ਠੀਕ ਹੈ, ਇਹ ਸਾਰਾ ਸਿਸਟਮ ਜਦੋਂ ਦੇਖਿਆ ਉਦੋਂ ਪਤਾ ਲੱਗਿਆ ਇੱਥੇ ਤਾਂ ਸੇਫ ਨਹੀਂ ਹੈਗੇ ਹੁਣ, ਇੱਥੇ ਤਾਂ ਕਹਾਣੀ ਉਹ ਉਲਝ ਜਾਣੀ ਹੈ।
ਹੂੰ ਹੂੰ
ਵੀ ਹੁਣ ਜਾਂ ਤਾਂ ਇੱਥੇ ਬੈਠ ਕੇ ਲੜ ਲਓ ਜਾਂ ਇੱਥੇ ਬੈਕ ਆ ਕੇ ਇੱਥੋਂ ਲੜੋ, ਵੀ ਇਸ ਚੀਜ਼ ਬਾਰੇ ਕੰਮ ਤਾਂ ਸ਼ੁਰੂ ਕਰਨਾ ਹੀ ਪੈਣਾ।
ਹੂੰ ਹੂੰ ਹੂੰ
ਫਿਰ ਉਹਦੇ ਲਈ ਇਹ ਸੋਚਿਆ ਵੀ ਆਪਣੀ ਉਹ ਧਰਤੀ ਜਿੱਥੇ ਆਪਾਂ ਰਹੇ ਹਾਂ, ਸ਼ੁਰੂ ਤੋਂ ਰਹੇ ਹਾਂ, ਆਪਾਂ ਨੂੰ ਪਤਾ ਹੈ, ਆਪਾਂ ਉਹ ਫਿਰ ਉੱਥੇ ਜਾ ਕੇ ਹੀ ਕਿਉਂ ਨਾ ਕੰਮ ਸ਼ੁਰੂ ਕੀਤਾ ਜਾਵੇ ਆਪਣੀ ਧਰਤੀ ਦੇ ਉੱਤੇ ਆ ਕੇ।
ਹੂੰ ਹੂੰ। ਹੁਣ ਇੱਥੇ ਤੁਸੀਂ ਖੇਤੀ ਕਰ ਰਹੇ ਹੋ?
ਖੇਤੀ ਕਰਦੇ ਹਾਂ, ਕੁਦਰਤੀ ਖੇਤੀ, ਗੁਰਪ੍ਰੀਤ ਦਬੜੀ ਖਾਨਾ ਇਹਨਾਂ ਨਾਲ ਜੁੜੇ ਹੋਏ ਆ, ਕੁਦਰਤੀ ਖੇਤੀ ਕਰਦੇ ਆ।
ਕਾਹਦੀ ਖੇਤੀ? ਜਿਵੇਂ ਮਤਲਬ ਫਸਲਾਂ?
ਫਸਲਾਂ ਕਣਕ ਹੋ ਜਾਂਦੀ ਹੈ, ਗੰਨਾ ਮੁੱਖ ਫਸਲ, ਗੰਨਾ ਬੀਜਿਆ ਹੋਇਆ ਤੇ ਕਣਕ ਹੈਗੀ, ਉਹਦੇ ਵਿੱਚ ਸਰ੍ਹੋਂ ਹੋ ਜਾਂਦੀ ਹੈ, ਆਲੂ ਵਗੈਰਾ ਇਹ ਜਾਂ ਹੋਰ, ਮਤਲਬ
ਹੂੰ। ਗੰਨਾ ਬੀਜਿਆ। ਹੂੰ।
ਘਰ ਵਾਸਤੇ ਸਭ।
ਮਲਟੀ ਕ੍ਰੌਪਿੰਗ, ਘਰ ਵਾਸਤੇ ਸਬਜ਼ੀ ਹੋ ਜਾਂਦੀ ਹੈ।
ਅੱਛਾ, ਕੋਈ ਰੇਹ ਸਪਰੇ ਨਹੀਂ?
ਕੋਈ ਰੇਹ ਸਪਰੇ ਨਹੀਂ ਉਹਦੇ ਵਿੱਚ, ਰੇਹ ਸਪਰੇ ਤਾਂ ਵੜਨ ਵੀ ਨਹੀਂ ਦਿੰਦੇ ਅਸੀਂ।
ਵੜਨ ਵੀ ਨਹੀਂ ਦਿੰਦੇ। ਫਿਰ ਉਹ ਬਾਈ ਮੁੱਲ ਉਹਦਾ ਜ਼ਿਆਦਾ, ਗੁਰਪ੍ਰੀਤ ਬਾਈ, ਜ਼ਿਆਦਾ ਮਿਲਦਾ ਮੁੱਲ, ਵੱਧ ਮਿਲਦਾ?
ਦੇਖੋ, ਜਿਹੜੇ ਲੋਕ ਇਸ ਚੀਜ਼ ਨੂੰ ਜਾਣਦੇ ਆ, ਸਮਝਦੇ ਆ, ਉਹ ਪੇ ਕਰਦੇ ਆ, ਠੀਕ ਆ।
ਹੂੰ। ਜਿਹੜੇ ਜਾਂ
ਗੱਲ ਇੰਨੀ ਆ ਵੀ ਆਪਣਾ ਨਾਮ ਬਣਾਉਣ 'ਚ ਥੋੜ੍ਹਾ ਜਿਹਾ ਟਾਈਮ ਲੱਗਦਾ, ਓਨਾ ਕੁ ਸਬਰ ਰੱਖ ਕੇ ਚੱਲਣਾ ਪੈਂਦਾ, ਠੀਕ ਹੈ।
ਹੂੰ ਹੂੰ ਹੂੰ
ਤੇ ਅਸੀਂ ਮੁੱਖ ਫਸਲ ਦੇ ਤੌਰ 'ਤੇ ਗੰਨੇ 'ਤੇ ਕੰਸਨਟਰੇਟ ਕੀਤਾ, ਗੰਨੇ 'ਤੇ ਧਿਆਨ ਕੇਂਦਰਿਤ ਕੀਤਾ।
ਹੂੰ
ਤਾਂ ਗੰਨੇ ਨੂੰ ਗੁੜ ਦੇ ਰੂਪ 'ਚ, ਸ਼ੱਕਰ ਦੇ ਰੂਪ 'ਚ, ਜੂਸ ਦੇ ਰੂਪ 'ਚ ਲੋਕਾਂ 'ਚ ਲੈ ਕੇ ਜਾਣਾ, ਤੇ ਇਹ ਇੱਕ ਇਹੋ ਜਿਹੀ ਚੀਜ਼ ਆ ਗੰਨਾ, ਇਹਦੇ ਤੋਂ ਬਣੇ ਹਰ ਤਰ੍ਹਾਂ ਦੇ ਜਿਹੜੇ ਖਾਦ ਪਦਾਰਥ ਆ, ਉਹਨਾਂ ਦੀ ਭਾਰੀ ਮੰਗ ਰਹਿੰਦੀ ਹੈ।
ਹੂੰ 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 ਹੂੰ
ਹੁਣ ਜੇ ਤੁਸੀਂ ਕੁਦਰਤੀ ਖੇਤੀ ਕਰਦੇ ਹੋ ਤੇ ਤੁਹਾਨੂੰ ਇੱਕ ਚੀਜ਼ ਤਾਂ ਸਮਝ ਕੇ ਚੱਲਣਾ ਪਊਗਾ ਵੀ ਫਸਲ ਉਹ ਬੀਜੋ ਜਿਹਦੀ ਮੰਗ ਆ, ਜਿਹਦੀ ਪ੍ਰੋਸੈਸਿੰਗ ਸੌਖੀ ਆ ਤੇ ਜਿਹਨੂੰ ਆਸਾਨੀ ਦੇ ਨਾਲ ਆਪਾਂ ਖੇਤਾਂ ਦੇ ਵਿੱਚ ਸਿਰੇ ਚੜ੍ਹਾ ਸਕਦੇ।
ਹੂੰ ਹੂੰ ਹੂੰ। ਚੜਾ ਸਕਦੇ ਹਾਂ।
ਤਾਂ ਉਸ ਪੱਖ ਤੋਂ ਅਸੀਂ ਕੁਝ ਫਸਲਾਂ ਚੁਣੀਆਂ।
ਹੂੰ
ਝੋਨਾ ਮੁਕਤ ਖੇਤੀ ਆ ਸਾਡੀ।
ਹੂੰ
ਝੋਨੇ ਤੋਂ ਬਿਨਾਂ ਜਿਹੜੀ ਵੀ ਫਸਲ,
ਹੂੰ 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 ਹੂੰ
ਝੋਨੇ ਤੋਂ ਬਿਨਾਂ ਜਿਹੜੀ ਵੀ ਫਸਲ ਸਾਨੂੰ ਠੀਕ ਲੱਗਦੀ ਹੈ ਇਹਨਾਂ ਤਿੰਨਾਂ ਪੱਖਾਂ ਤੋਂ, ਤਾਂ ਅਸੀਂ ਉਸ ਫਸਲ ਨੂੰ ਆਪਣੇ ਖੇਤ 'ਚ ਜਗ੍ਹਾ ਦਿੰਦੇ ਹਾਂ। ਅਸੀਂ ਲੋਕਵਨ ਕਣਕ ਆ ਸਾਡੇ ਕੋਲੇ, ਸੋਨਾ ਮੋਤੀ ਕਣਕ ਆ, ਐਤਕੀ 1482 ਵੀ ਐਡ ਕੀਤੀ ਆ। ਜਿਹੜੀ ਸੋਨਾ ਮੋਤੀ ਕਣਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗਲੂਟਨ ਫ੍ਰੀ, ਸ਼ੂਗਰ ਫ੍ਰੀ ਕਣਕ ਹੈ ਤੇ ਬਹੁਤ ਹੀ ਜ਼ਿਆਦਾ ਹੈਲਥ ਬੈਨੀਫਿਟਸ ਆ। ਤਾਂ ਕੁਦਰਤੀ ਖੇਤੀ ਦੇ ਵਿੱਚ ਅਸੀਂ ਦੇਸੀ ਕਣਕਾਂ ਨੂੰ ਪਹਿਲ ਦਿੰਦੇ ਹਾਂ, ਕਿਉਂਕਿ ਦੇਸੀ ਕਣਕਾਂ ਹੀ ਮਨੁੱਖਾਂ ਦੇ ਤੇ ਮਨੁੱਖਾਂ ਦੇ ਨਾਲ ਰਹਿਣ ਵਾਲੇ ਡੰਗਰਾਂ ਦੇ ਖਾਣ ਲਾਇਕ ਹੈ। ਜਿਹੜੀਆਂ ਇਹ ਯੂਨੀਵਰਸਿਟੀ ਵਾਲੀਆਂ ਕਣਕਾਂ, ਹਰੀ ਕ੍ਰਾਂਤੀ ਤੋਂ ਬਾਅਦ ਵਾਲੀਆਂ ਕਣਕਾਂ, ਅਸਲ ਦੇ ਵਿੱਚ ਇਹ ਮਨੁੱਖਾਂ ਦੇ ਤਾਂ ਕੀ ਡੰਗਰਾਂ ਦੇ ਖਾਣ ਲਾਇਕ ਕਣਕਾਂ ਵੀ ਨਹੀਂ ਹੈਗੀਆਂ। ਇਹ ਇੱਕ ਜਾਣ ਬੁੱਝ ਕੇ ਇੱਕ ਖਾਸ ਤਰ੍ਹਾਂ ਦੇ ਸਿਸਟਮ ਵੱਲੋਂ ਇਹ ਸਾਡੇ ਵਿੱਚ ਇੰਟਰੋਡਿਊਸ ਕੀਤੀਆਂ ਗਈਆਂ ਤੇ ਇਹਨਾਂ ਕਣਕਾਂ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਸਰੀਰਾਂ ਦਾ, ਸਾਡੀ ਜ਼ਿੰਦਗੀ ਦਾ ਹਿੱਸਾ ਬਣੀਆਂ। ਹੁਣ ਵੀਟ ਐਲਰਜੀ ਆ, ਠੀਕ ਹੈ, ਉਹ ਦੇਸੀ ਕਣਕਾਂ ਜਦੋਂ ਖਾਂਦੇ ਸੀ ਉਦੋਂ ਤਾਂ ਹੁੰਦੀ ਨਹੀਂ ਸੀ, ਠੀਕ ਹੈ। ਤੇ ਜਦੋਂ ਤੋਂ ਇਹ ਖੇਤੀ 'ਚ ਕਣਕਾਂ ਆਈਆਂ ਨੰਬਰਾਂ ਵਾਲੀਆਂ, ਉਸ ਤੋਂ ਬਾਅਦ ਬੜੇ ਮਸਲੇ ਬਣ ਗਏ। ਤਾਂ ਉਹਦੇ ਤੋਂ ਅਸੀਂ ਫੈਸਲਾ ਕੀਤਾ ਵੀ ਜੇ ਕੁਦਰਤੀ ਖੇਤੀ 'ਚ ਅਸੀਂ ਕਣਕ ਕਰਾਂਗੇ ਤਾਂ ਜਿਹੜੀਆਂ ਪੁਰਾਣੀਆਂ ਦੇਸੀ ਵੈਰਾਈਟੀਆਂ, ਕੋਈ 2500 ਸਾਲ ਪੁਰਾਣੀ, ਕੋਈ 2000 ਸਾਲ ਪੁਰਾਣੀ, ਉਹਨਾਂ ਵੈਰਾਈਟੀਆਂ ਨੂੰ ਆਪਦੀ ਖੇਤੀ 'ਚ ਜਗ੍ਹਾ ਦੇਵਾਂਗੇ। ਉਵੇਂ ਸੋਨਾ ਮੋਤੀ ਆ, ਇਹ ਕੋਈ 2-2,500 ਸਾਲ ਪੁਰਾਣੀ ਲਗਾਤਾਰ ਚੱਲੀ ਆ ਰਹੀ ਵੈਰਾਈਟੀ ਆ। ਤਾਂ ਇਹ ਕਣਕ ਆ ਸਾਡੇ ਕੋਲੇ। ਸਰ੍ਹੋਂ ਦੀ ਕਾਸ਼ਤ ਕਰਦੇ ਹਾਂ ਅਸੀਂ, ਠੀਕ ਹੈ। ਇਹਦੇ ਇਲਾਵਾ ਆਪਦੀ ਲੋੜ ਜੋਕਰੀਆਂ ਸਬਜ਼ੀਆਂ ਪੈਦਾ ਕਰਦੇ ਹਾਂ ਤੇ ਜਿਵੇਂ ਜਿਵੇਂ ਡਿਮਾਂਡ ਹੋਊਗੀ ਉਵੇਂ ਉਵੇਂ ਅਸੀਂ ਦਾਲਾਂ ਵਿੱਚ ਵੀ ਜਾਵਾਂਗੇ। ਤੇ ਆਪਣੇ ਖੇਤ ਦੇ ਵਿੱਚ ਫਲਦਾਰ ਬੂਟੇ ਲਾਏ ਆ। ਇਹਦੇ ਇਲਾਵਾ ਇਮਾਰਤੀ ਲੱਕੜੀ ਦੇ ਪੱਖ ਤੋਂ ਵੀ ਕੁਛ ਐਗਰੋ ਫੋਰੈਸਟਰੀ ਵਾਲਾ ਕੰਮ ਵੀ ਅਸੀਂ ਆਪਦੇ ਖੇਤ ਦੇ ਵਿੱਚ ਵਿਉਂਤਿਆ।
ਤੁਹਾਡੇ ਇੱਕ ਗਰੁੱਪ ਬਣਿਆ ਹੋਇਆ ਬਈ?
ਆਪਣਾ ਨਾ ਜਿਹੜਾ WhatsApp ਤੇ ਗਰੁੱਪ ਆ, ਉਹ ਪੇਡ ਗਰੁੱਪ ਆ, ਫ੍ਰੀ ਵਾਲਾ ਗਰੁੱਪ ਨਹੀਂ ਬਣਾਇਆ ਆਪਾਂ। ਪਹਿਲਾਂ 5 ਸਾਲ 8 ਗਰੁੱਪ ਫ੍ਰੀ 'ਚ ਚਲਾਏ, ਪਰ ਸਾਨੂੰ ਇੱਕ ਗੱਲ ਲੋਕਾਂ ਨੇ ਧਿਆਨ 'ਚ ਲਿਆਤੀ ਵੀ ਜ਼ਿਆਦੇ ਬੰਦੇ ਸਵਾਦ ਲੈਣ ਵਾਲੇ ਹੀ ਹੁੰਦੇ ਆ ਗਰੁੱਪਾਂ 'ਚ, ਤਾਂ ਹਾਂ, ਉੱਥੋਂ ਫਿਰ ਜਦੋਂ ਸਾਨੂੰ ਸਮਝ ਆਈ ਤਾਂ ਅਸੀਂ ਉਹ 8 ਗਰੁੱਪ ਓਨਲੀ ਐਡਮਿਨ ਕਰਕੇ ਉਹਨਾਂ 'ਚ ਇੱਕ ਮੈਸੇਜ ਪਾਤਾ ਵੀ ਜਿਹਨੇ ਸਾਡੇ ਨਾਲ ਜੁੜ ਕੇ ਅੱਗੇ ਚੱਲਣਾ ਬਈ, ਆਪਦੇ ਖੇਤੀ ਖਰਚੇ ਘਟਾਉਣੇ ਆ ਜਾਂ ਕੁਦਰਤੀ ਖੇਤੀ ਵਾਲੇ ਰਾਹ 'ਤੇ ਤੁਰਨਾ, ਉਹ ਬਈ ਸਾਲ ਦੀ ਇੰਨੀ ਫੀਸ ਭਰ ਕੇ ਸਾਡੇ ਗਰੁੱਪ ਦੇ, ਪੇਡ ਗਰੁੱਪ ਦੇ ਮੈਂਬਰ ਬਣ ਜਾਓ।
ਅਸਰ ਨਹੀਂ ਕਰਦੇ।
ਤਾਂ 2500 ਬੰਦੇ ਚੋਂ ਕਿੰਨੇ ਬੰਦੇ ਮੈਂਬਰ ਬਣੇ ਹੋਣੇ ਤੁਹਾਨੂੰ ਪਤਾ?
50 ਵੀ ਨਹੀਂ ਬਣੇ।
25, ਉਹ ਵੀ 4 ਦਿਨਾਂ 'ਚ।
25,
ਤਾਂ ਹੁਣ ਇਹ ਜਿਹੜਾ ਸਾਡੇ ਦੋ ਗਰੁੱਪ ਚੱਲਦੇ ਆ, ਭੂਮੀ ਕੇਂਦਰਿਤ ਖੇਤੀ ਗਰੁੱਪ, ਇਹਦੇ ਵਿੱਚ 150-200 ਬੰਦੇ ਆ। ਇਹ ਉਹ ਬੰਦੇ ਆ ਜਿਹੜੇ ਸੀਰੀਅਸਲੀ ਆਪਣੇ ਖੇਤੀ ਖਰਚੇ ਘਟਾਉਣਾ ਚਾਹੁੰਦੇ ਆ ਤੇ ਕੁਦਰਤੀ ਖੇਤੀ ਤਹਿਤ ਸ਼ੁੱਧ ਖੁਰਾਕ ਪੈਦਾ ਕਰਕੇ ਆਪ ਤੇ ਆਪਣੇ ਬਾਲ ਬੱਚਿਆਂ ਨੂੰ ਖਵਾਉਣਾ ਚਾਹੁੰਦੇ ਆ। ਸੋ ਇਸ ਗਰੁੱਪ ਦੇ ਜੇ ਕਿਸੇ ਨੇ ਮੈਂਬਰ ਬਣਨਾ, ਉਹ ਬਣ ਸਕਦਾ, ਠੀਕ ਹੈ। ਉਹਦੇ ਲਈ ਉਹਨਾਂ ਨੂੰ ਸਾਡੇ ਨਾਲ ਸੰਪਰਕ ਕਰਨਾ ਪਊਗਾ 88377 41682, ਇਸ ਨੰਬਰ ਤੇ WhatsApp message ਕਰ ਦੇਣ ਵੀ ਅਸੀਂ ਪੇਡ ਗਰੁੱਪ ਦੇ ਮੈਂਬਰ ਬਣਨਾ। ਉਦੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੋ ਜਾਊਗੀ। ਚਲੋ, ਉਹ ਕੋਈ ਬਾਹਲਾ ਵੱਡਾ ਮਸਲਾ ਨਹੀਂ ਵੀ ਆਪਾਂ ਇਸ ਵੀਡੀਓ ਰਾਹੀਂ ਪੇਡ ਗਰੁੱਪ ਦਾ ਪ੍ਰਚਾਰ ਕਰੀਏ।
ਨਹੀਂ, ਕੋਈ ਗੱਲ ਨਹੀਂ।
ਤੇ ਪਰ ਜਿਹੜੀ ਮੇਨ ਗੱਲ ਆ, ਜੋ ਇਹਨਾਂ ਦੀ ਸਮਝ ਆ, ਇਸ ਸਮਝ ਦੇ ਮੁਤਾਬਕ ਸਾਰਿਆਂ ਨੂੰ ਚੱਲਣ ਦੀ ਲੋੜ ਆ। ਸਾਡੀ ਸਭ ਤੋਂ ਪਹਿਲੀ ਤੇ ਮੁੱਢਲੀ ਜ਼ਿੰਮੇਵਾਰੀ ਆਪਣੇ ਪਰਿਵਾਰ ਨੂੰ, ਆਪਣੇ ਰੌਣਿਆਂ ਭੌਣਿਆਂ ਨੂੰ ਸ਼ੁੱਧ ਖੁਰਾਕ ਦੇਣਾ, ਠੀਕ ਹੈ। ਜੇ ਅਸੀਂ ਉਹ ਜ਼ਿੰਮੇਵਾਰੀ ਨਹੀਂ ਓਟਾਂਗੇ ਤਾਂ ਕੋਈ ਸਰਕਾਰ ਕਿਉਂ ਓਟੂਗੀ? ਠੀਕ ਹੈ। ਮੇਰੇ ਬੱਚਿਆਂ ਨੂੰ ਸ਼ੁੱਧ ਖੁਰਾਕ ਮਿਲੇ, ਉਹ ਮੇਰੀ ਜ਼ਿੰਮੇਵਾਰੀ ਆ, ਭਗਵੰਤ ਮਾਨ ਦੀ ਨਹੀਂ। ਤੇ ਭਗਵੰਤ ਮਾਨ ਨੇ ਮੇਰਾ ਹੱਥ ਨਹੀਂ ਫੜਿਆ ਹੋਇਆ ਵੀ ਤੂੰ ਸ਼ੁੱਧ ਖੁਰਾਕ ਕਿਉਂ ਦੇ ਰਿਹਾ, ਠੀਕ ਹੈ। ਤਾਂ ਅਸੀਂ ਇੰਨੇ ਮਾਨਸਿਕ ਤੇ ਸਰੀਰਕ ਪੱਖ ਤੋਂ ਅਪੰਗ ਹੋ ਗਏ ਆ ਵੀ ਅਸੀਂ ਆਪਣੇ ਪਰਿਵਾਰਾਂ ਦਾ ਭਲਾ ਵੀ ਨਹੀਂ ਸੋਚ ਰਹੇ। ਤੇ ਸਾਡੇ ਪਾਤਸ਼ਾਹ ਗੁਰੂ ਸਾਹਿਬਾਨ ਕਹਿ ਕੇ ਗਏ ਆ, ਸਰਬੱਤ ਦਾ ਭਲਾ ਕਰੋ, ਤੇ ਅਸੀਂ ਆਪਦੇ ਟੱਬਰ ਦਾ ਭਲਾ ਵੀ ਸੋਚਣਾ ਬੰਦ ਕੀਤਾ ਹੋਇਆ।
ਹੁੰਦੇ ਵੀ ਜ਼ਹਿਰ ਖਵਾ ਰਹੇ ਆ।
ਬਿਲਕੁਲ। ਤਾਂ ਇਸ ਤਰ੍ਹਾਂ ਦੀ ਸਮਝ ਤੇ ਇਸ ਤਰ੍ਹਾਂ ਦੀ ਸੋਚ ਨੂੰ ਅਪਣਾਉਣਾ ਪਊਗਾ ਵੱਡੇ ਪੱਧਰ ਤੇ, ਫਿਰ ਪੰਜਾਬ ਬਚੂਗਾ, ਪੰਜਾਬ ਦੀ ਕਿਸਾਨੀ ਬਚੂਗੀ, ਪੰਜਾਬ ਦੇ ਲੋਕ ਬਚਣਗੇ। ਹੁਣ ਦਪਿੰਦਰ ਸਿੰਘ ਜੀ ਆ, ਇਹਨਾਂ ਨੂੰ 2 ਵਰ੍ਹੇ ਹੋ ਗਏ, 5 ਕਿੱਲੇ ਇਹਨਾਂ ਦੀ ਕੁੱਲ ਪੈਲੀ ਆ। ਹੁਣ ਇੱਥੇ ਵੱਡਾ ਪੁਆਇੰਟ ਦੇਖੋ ਵੀ 50-50 ਕਿੱਲਿਆਂ ਵਾਲੇ ਛੱਡ ਕੇ ਕਨੇਡਾ ਜਾ ਰਹੇ ਆ। ਇੱਥੇ ਚੰਗੀ ਭਲੀ ਸ਼ਾਹੀ ਜ਼ਿੰਦਗੀ।
5 ਕਿੱਲੇ।
ਹਾਂ, ਸ਼ਾਹੀ ਜ਼ਿੰਦਗੀ ਛੱਡ ਕੇ 50-50 ਵਾਲੇ ਕਿੱਲਿਆਂ ਵਾਲੇ ਕਨੇਡਾ ਜਾ ਰਹੇ ਆ ਤੇ 5 ਕਿੱਲਿਆਂ ਵਾਲਾ ਕਨੇਡਾ ਦੀ ਆਪਣੇ ਲੋਕਾਂ ਦੀ ਸਮਝ ਮੁਤਾਬਕ ਉਹ ਜ਼ਿੰਦਗੀ ਸ਼ਾਹੀ ਆ। ਉਹ ਸ਼ਾਹੀ ਜ਼ਿੰਦਗੀ ਛੱਡ ਕੇ ਇੱਥੇ 5 ਕਿੱਲਿਆਂ ਦੇ ਉੱਤੇ ਆ ਕੇ ਕੁਦਰਤੀ ਖੇਤੀ ਕਰਦਾ ਪਿਆ, ਠੀਕ ਹੈ। ਤੇ ਉਹਦੇ ਵਿੱਚ ਵੀ ਝੋਨਾ ਹੈ ਨਹੀਂ 5 ਕਿੱਲਿਆਂ 'ਚ।
ਤੇ ਪੱਕੀ ਫਸਲ ਨਹੀਂ, ਜਿਹਨੂੰ ਲੋਕ ਆਮ ਲੋਕ ਕਹਿੰਦੇ ਪੱਕੀ ਫਸਲ।
ਹਾਂ, ਇਹਦੇ ਇਲਾਵਾ ਜਿਹੜੀ 10.5 ਕਿੱਲੇ ਪੈਲੀ ਇਹਨਾਂ ਦੇ ਚਾਚੇ ਤਾਇਆਂ ਦੀ ਆ, ਉਹ ਵੀ ਪਰਿਵਾਰ ਬਾਹਰ ਆ, ਉਹ ਇਹਨਾਂ ਨੇ ਠੇਕੇ ਤੇ ਲਈ ਹੋਈ ਆ। ਉਹਦੇ 'ਚ ਇਹ ਕਰਦੇ ਆ ਜੀ ਘੱਟ ਖਰਚੇ ਵਾਲੀ ਕੈਮੀਕਲ ਖੇਤੀ। ਉਸ ਖੇਤੀ ਦੇ ਵਿੱਚ ਵੀ ਕਣਕ ਝੋਨੇ ਦਾ ਨਾੜ ਵਿੱਚੇ ਵਾਹੁੰਦੇ ਆ ਤੇ ਦੋਹਾਂ ਫਸਲਾਂ ਦੇ ਵਿਚਾਲੇ ਜੰਤਰ ਬੀਜ ਕੇ ਵਾਹੁੰਦੇ ਆ। ਲੋਕ ਆਪਦੇ ਵਾਹਣਾਂ 'ਚ ਅੱਗ ਲਾਉਂਦੇ ਆ ਤੇ ਜੰਤਰ ਨਹੀਂ ਬੀਜਦੇ। ਇਹ ਜਿਹੜਾ ਹੈਗਾ ਬਾਈ ਠੇਕੇ ਵਾਲੇ ਵਾਹਣ ਦੇ ਵਿੱਚ ਵੀ ਅੱਗ ਨਹੀਂ ਲਾਉਂਦਾ ਤੇ ਜੰਤਰ ਬੀਜ ਕੇ ਵਾਹੁੰਦਾ, ਉਹਨਾਂ ਦੀ ਜ਼ਮੀਨ ਦਾ ਵੀ ਇਹ ਭਲਾ ਸੋਚਦਾ, ਠੀਕ ਹੈ। ਤਾਂ ਇਸ ਤਰ੍ਹਾਂ ਦੀ ਸੋਚ ਸਾਰਿਆਂ ਦੀ ਕਿਉਂ ਨਹੀਂ ਹੋ ਜਾਂਦੀ? ਇਹ ਮੇਰੇ ਲਈ ਇੱਕ ਸੋਚ ਦਾ ਵਿਸ਼ਾ। ਕੋਈ ਹੋਰ ਗੱਲ?
ਬਸ ਜੀ, ਧੰਨਵਾਦ। ਇਹ ਨੇ ਬਾਈ ਗੁਰਪ੍ਰੀਤ ਸਿੰਘ ਦਬੜੀ ਖਾਨਾ, ਨੰਬਰ ਹੈ, ਤੁਸੀਂ ਦੁਬਾਰੇ ਵੀ ਬੋਲ ਦਿਓ ਜੀ, ਤੁਸੀਂ ਕਿਸੇ ਨੇ ਕੁਦਰਤੀ ਖੇਤੀ ਜੁੜਨਾ ਜੀ। ਕਿੰਨਾ ਬੋਲੇ? 88?
88377।
88377।
41682।
41682। ਤੁਸੀਂ ਕੁਦਰਤੀ ਖੇਤੀ ਬਾਰੇ ਕੋਈ ਵੀ ਗੱਲਬਾਤ ਕਰਨੀ ਹੈ ਜਾਂ ਇਹਨਾਂ ਨਾਲ ਜੁੜਨਾ ਤਾਂ ਜੁੜੋ, ਬਹੁਤ ਵਧੀਆ ਕੰਮ ਕਰ ਰਹੇ ਨੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।